ਤੇ ਤੁਹਾਡਾ ਆਪਣੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਦਿਖਾਵਾਂ ਤੁਹਾਨੂੰ ਕਰਤਾਰ ਮਸ਼ੀਨ ਵਾਲੇ ਦੀ ਫੈਕਟਰੀ, ਕਰਤਾਰ ਮਸ਼ੀਨ ਕਿਵੇਂ ਬਣਦੀ ਆ। ਚੈੱਕ ਕਰੋ ਵੀਡੀਓ। ਵੀਡੀਓ ਦੇਖ ਕਿੰਨੇ ਬਣਦੀ ਆ।
ਹਾਂ।
ਚੱਲ
ਆਹ ਦੂਜਾ ਦੇਖ ਲਾ ਕਿੰਨਾ
ਛੋਟੀਆਂ ਨਾ
ਆਹ 36 ਵਾਲੀ ਆ।
ਚਾਰ ਸਟਾਰ, ਇਹ ਉਹਦੇ ਲਈ ਆ ਚੈਨ ਵਾਲੀ ਆ ਗਈ।
ਆਹ 36 ਵਾਲੀ ਆ।
ਕਦੇ ਲਈ 36 ਠੀਕ ਆ, ਠੀਕ ਆ।
36 ਨੰਬਰ।
ਇਹ ਛੋਟੀ ਆ ਨਾ,
ਹਾਂ, ਛੋਟੀ ਆਹ ਵੀ ਛੋਟੀ ਆ, 36 ਵਾਲੀ ਆ।
ਅੰਦਰੋਂ ਕਿਵੇਂ ਸਿਸਟਮ? 36 ਇੰਚ ਹੋਊ ਨਾ ਇਹ।
ਹਾਂ, ਇਹ 36 ਆ।
ਇਹ ਛੋਟੀ ਆ, ਆ ਵੀ 36 ਆ। ਆ ਚੈਨ ਵਾਲੀ ਆ ਗਈ, ਚੈਨ ਆ ਕਟਰ ਪਏ ਨੇ ਅੰਦਰ ਇਹਨਾਂ ਦੇ। ਇੱਕ ਏਸੀ ਵਾਲੀ ਉਹ ਬੜੀ ਆ।
ਆਹ ਛੋਟੀ ਹੈ।
ਇਹ ਭਾਰੀ ਉਰੀ ਬੰਦੇ ਸਾਰੀਆਂ ਨਾ।
ਹਾਂ,
ਆ ਦੇ ਬੰਦਾ ਕਿਵੇਂ ਪਿਆ।
ਇਹ ਵਿੱਚ ਬੜੇ ਪੈਣਾ।
ਹਾਂ, ਇੱਕ ਆਹ ਖੜੀ ਆ ਚੈਨ ਵਾਲੀ ਮਿੱਤਰੋ, ਚੈੱਕ ਕਰੋ। ਆ ਏਸੀ ਕੇਬਨ ਖੜੀ ਆ। ਇੱਥੇ ਮਸ਼ੀਨਾਂ ਸਾਰੇ ਰੈਡੀ ਹੁੰਦੇ ਨੇ ਇਹਨਾਂ ਦੇ, ਕਰਤਾਰ ਵਾਲੇ ਦੀਆਂ। ਕਰਤਾਰ
ਆਹ ਆਹ ਉਹ ਤੋਂ ਬੜੀ ਆ 36 ਵਾਲੀ ਮਾ।
ਇਹ ਦੂਈ ਆ ਗਈ ਏਸੀ ਵਾਲੀ ਜਿਹੜੀ ਮੇਨ ਆ। ਬਣਾ ਦੀ ਐਨ ਦੇਖ ਕਿੰਨੀ ਵਧੀਆ ਬਣਦੀ ਵੀਡੀਓ।
ਹੋਰ ਆ ਨਾ।
ਇਹ ਦੂਈ ਆ ਨਾ ਸਿੰਪਲ, ਇਸ ਡੈਕ ਵੀ ਨਾਲ ਹੁੰਦੇ ਨੇ ਤਾਂ।
ਇਹ ਸਿੰਪਲ ਆ ਗਈ। ਹਾਂ, ਵਿੱਚ ਅੰਦਰ ਹੀ ਨਾਲ।
ਹਾਂ, ਆਹ ਟਾਇਰ ਪਏ ਨੇ, ਕਿੰਨੇ ਪਏ ਨੇ। ਉਹ ਲੀਵਰ ਲਾਇਆ ਵਾ ਤਾਂ।
ਆਹ ਲੀਵਰ ਨਾਲ ਚੈੱਕ ਕਰ ਰਿਹਾ, ਉਹ ਬਾਹਰ ਚੈੱਕ ਕਰ ਰਿਹਾ।
ਇਹ Kartar AC cabin combine check ਕਰੋ ਅੰਦਰੋਂ। ਅਰੇ ਵੀਡੀਓ ਬਣਾ ਲਈ ਇਹਦੀ। ਏਸੀ ਕੇਬਨ ਰੈਡੀ ਹੁੰਦੀ ਰਹਿੰਦੀ ਆ ਹਲੇ, ਉਹ ਰੈਡੀ ਹਲੇ, ਰੈਡੀ ਹੋ ਕੇ ਛੇੜ ਛੋੜ ਲਾ ਕੇ ਵਧੀਆ ਬਣੂ ਲੁੱਕ ਇਹਦੀ।
ਆਹ ਦੂਰ ਹਵਾ ਲਗਾਇਆ।
ਚੱਲ ਘੁਮਾ ਦੇ ਅੱਜ ਸਾਰੀ ਕਰਤਾਰ ਵਾਲੇ ਦੀ ਫੈਕਟਰੀ ਘੁਮਾ ਦੇ।
ਆਹ ਛੱਤੀ ਆ ਬੜੀ ਹੈਗੀ।
36 ਇਹ ਵੀ, ਇਹ ਛੋਟੀ ਆ, ਆਹ ਬੜੀ ਆ ਗਈ
ਹੋਰ ਆਉਂਦੇ। ਆਹ ਲਗਾ ਹੋ ਗਈ ਹੈ ਤੁਸੀਂ ਕਿੱਥੇ ਐਸਐਮਐਸ ਲੱਗਿਆ।
ਨਵੇਂ ਮਾਡਲ ਦੀ। SMS ਆਹ ਦੀ SMS machine ਬਾਈ। ਆਹ ਫੇਰ ਚੈਨ ਵਾਲੀ ਆ ਗਈ। ਚੈਨ ਵਾਲੀ ਸਾਰਾ ਮਾਡਲ ਤਿਆਰ ਕਰਦੇ ਨੇ ਸਾਰੀਆਂ ਲਗਭਗ। ਮੱਕੀ ਵਾਲਾ ਆਹ ਹੈਗਾ, ਮੱਕੀ ਵਾਲਾ ਕੱਟਰ ਇਹਨਾਂ ਦਾ। ਇਹ ਛੋਟਾ ਬਾਰੀ
ਹਾਂ, ਤੂੰ ਉਧਰ ਤੋਂ ਬਣਦੇ ਆ ਕੇ।
ਬੜਾ।
ਹਾਂ, ਉਧਰ ਕਿਵੇਂ ਬਣਦੇ ਨੇ ਦੇਖ।
ਆਹ 36 ਇੰਚ ਮਸ਼ੀਨ ਆ ਨਾ ਜਿਹੜੀ ਛੋਟਾ।
ਆਹ ਲੱਗੀ ਦਿਖਾ ਉਧਰ ਜਾ ਕੇ।
ਆਹ ਦੇ ਸਾਡਾ ਪਾਰੀ ਫੋਰਮੈਨ ਬੰਦਾ।
ਬਾਕੀ ਟਾਇਰ ਤੇ ਮਸ਼ੀਨਾਂ ਦੇ ਆ।
ਆਹ ਟਾਇਰ ਨੇ ਇਹਨਾਂ ਦੇ, ਟਾਇਰਾਂ ਢੇਰ ਲੱਗਿਆ ਪਿਆ, BKT company ਦੇ ਟਾਇਰ ਨੇ। ਇੱਕ ਉਹ ਖੜੀ ਆ ਮਸ਼ੀਨ, ਟਾਇਰ ਹੀ ਟਾਇਰ ਪਏ ਨੇ।
ਇਹਦੇ ਸਾਰਾ ਵਿੱਚ MRF ਚਾਰ ਨੇ, ਬਾਕੀ ਦੂਏ ਨੇ।
ਵਿੱਚ BKT ਦੇ ਨੇ 18 4 30 ਦੇ, ਵਿੱਚ ਆਪਣੇ ਦੂਏ ਹੋਣਗੇ MRF ਦੇ। ਆਹ MRF ਦੇ ਆ ਗਏ। ਆਹ tractor ਖੜੇ ਨੇ ਇਹਨਾਂ ਦੇ।